ਸੰਸਥਾਵਾਂ ਦੇ ਨਾਂ ਤੇ ਜਾਂ ਡੇਰਿਆਂ ਦੀ ਆੜ ਦੇ ਨਾਂ ਤੇ ਪੰਜਾਬ ਦੇ ਵਿੱਚ ਨਸ਼ਾ ਪ੍ਰਮੋਟ ਹੁੰਦਾ ਹੈ। ਇਹ ਅੱਜ ਦਾ ਨਹੀਂ, ਪਹਿਲਾਂ ਦਾ ਹੈ। ਅਸੀਂ ਸ਼ਰਧਾ ਭਾਵਨਾ ਰੱਖਣ ਵਾਲੇ ਲੋਕ ਹਾਂ, ਆਸਥਾ ਦੇ ਨਾਲ ਹਰੇਕ ਵਿਅਕਤੀ ਦੇ ਨਾਲ ਜੁੜ ਜਾਂਦੇ ਹਾਂ। ਬਾਕੀ ਆ ਸੋਸ਼ਲ ਮੀਡੀਆ ਤੇ ਹੈ, ਇੱਥੇ ਫੈਲਾਇਆ ਜਾ ਰਿਹਾ ਨਸ਼ਾ। ਆ ਇੱਕ ਖੇੜੀ ਵਾਲਾ ਬਾਬਾ ਹੈ, ਘੋੜਾ ਲਿਆਇਆ ਸੀ ਤਲਵੰਡੀ ਤੇ ਉੱਥੇ ਜਿਹੜਾ ਹੈਗਾ ਲੋਕਾਂ ਦਾ ਦੇਖੋ ਇਕੱਠ, ਪੰਜਾਬ ਸ਼ਿੰਗਾਰ ਹੈ ਜਾਂ ਕੋਈ ਸ਼ਿੰਗਾਰ ਹੈ, ਉਹ ਗੱਲ ਹੀ ਕੁਛ ਨਹੀਂ ਹੈ। ਤਾਂ ਵੱਡੇ ਵੱਡੇ ਲੋਕਾਂ ਕੋਲੇ ਨਾ, ਜਿਹੜੇ ਅਮੀਰ ਲੋਕ ਨੇ, ਪੁਰਾਣੇ ਘਰਾਣਿਆਂ ਨਾਲ ਜੁੜੇ ਹੋਏ, ਉਹਨਾਂ ਕੋਲੇ ਕਈ ਕਈ 100 ਕਰੋੜ ਦੇ ਘੋੜੇ ਨੇ, ਉਹ ਨਹੀਂ ਦਿਖਾਉਂਦੇ। ਜੋ ਕੋਈ ਭਜਨੀਕ ਬੰਦਾ ਹੁੰਦਾ, ਉਹ ਚੁੱਪ ਦੀ ਅਵਸਥਾ ਦੇ ਵਿੱਚ ਰਹਿੰਦਾ ਹੁੰਦਾ। ਇਹੋ ਜਿਹਾ ਮੁਜ਼ਾਹਰਾ ਫੁਕਰੇ ਲੋਕ ਕਰਦੇ ਨੇ, ਫੁਕਰੇ ਲੋਕ ਕਰਦੇ ਨਾ। ਇੱਕ ਦੋ ਖੱਚਰੇ ਰੱਖ ਲਏ ਘਰੇ, ਉਹਨਾਂ ਨੂੰ ਪ੍ਰਮੋਟ ਕਰਨਾ, ਫਿਰ ਲੋਕਾਂ ਤੋਂ ਡੋਨੇਸ਼ਨਾਂ ਲੈਣੀਆਂ, ਫਿਰ ਬਾਬਾ ਜੀ ਆਹ ਪਾਉਂਦੇ ਨੇ, ਬਾਬਾ ਜੀ ਇੰਨੇ ਵਜੇ ਉੱਠਦੇ ਆ, ਬਾਬਾ ਜੀ ਆਹ ਖਵਾਉਂਦੇ ਨੇ। ਨਸ਼ੇੜੀ ਬੰਦਾ ਹੈ, ਨਸ਼ੇ ਨੂੰ ਪ੍ਰਮੋਟ ਕਰ ਰਿਹਾ ਹੈ। ਭੁੱਕੀ ਦਾ ਕਾਰਡ ਲਾਓ ਜੀ, ਫੀਮ ਖਾਓ ਜੀ, ਡੋਪਾਮਾਈਨ ਪੈਦਾ ਹੁੰਦਾ ਦਿਮਾਗ ਦੇ ਵਿੱਚ। ਇਹ ਗੱਲਾਂ ਜਾਂਦੀਆਂ ਕਿੱਧਰ ਨੂੰ ਆ? ਸਾਡੀ ਜਿਹੜੀ ਆਉਣ ਵਾਲੀ ਨਸਲ ਹੈ, ਜਨਰੇਸ਼ਨ ਹੈ ਸਾਡੀ, ਆਉਣ ਵਾਲਾ ਭਵਿੱਖ ਹੈ, ਉਹਦੇ ਤੇ ਅਸਰ ਪਊਗਾ। ਫਿਰ ਇੱਕ ਹੈਂਡ ਫ੍ਰੀ ਕਰਕੇ ਕੱਲ੍ਹ ਵਿਆਹ ਦੀਆਂ ਗੱਲਾਂ ਕਰੀ ਜਾਂਦਾ ਵੀ ਜਿਹੜੀ ਮੈਂ ਜੇ ਦਿਖਾਤੀ ਤੁਹਾਨੂੰ ਕਾਲਜਾ ਮੱਚ ਜੂ, ਤੇ ਉਹ ਇੰਟਰਵਿਊ ਕਰੀ ਜਾਂਦੇ ਪੱਤਰਕਾਰ ਪੋਡਕਾਸਟ, ਤੇ ਉਹ ਫਿਰ ਹੈਂਡ ਫ੍ਰੀ ਕਰਕੇ ਸੁਣਾਉਂਦਾ। ਮਤਲਬ ਅਸੀਂ ਜਾ ਕਿੱਧਰ ਨੂੰ ਰਹੇ ਹਾਂ, ਸਾਡੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ। ਫਿਰ ਜਿਹੜੀ ਪਹਿਲਾਂ ਵਿਆਹ ਸੀ ਜਿਹੜੀ ਲੜਕੀ ਨਾਲ, ਉਹਨਾਂ ਦਾ ਜਲੂਸ ਕੱਢਿਆ, ਆਪ ਦਾ ਕਢਾਇਆ, ਦੰਦ ਟੁੱਟੇ, ਲੜਾਈਆਂ ਹੋਈਆਂ, ਸੱਸ ਨੂੰ ਮਾੜਾ ਕਿਹਾ ਵੀ ਯਾਰ ਤੇਰੀ ਨਹੀਂ ਬਣਦੀ ਬਾਬਾ, ਤੂੰ ਆਪਦਾ ਨਿਬੇੜ ਲਾ ਪਰੇ, ਕਿਉਂ ਕਿਸੇ ਦੀ ਬਦਨਾਮੀ ਕਰਦਾ? ਮਤਲਬ ਇਹ ਲੋਕ ਆ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਆ। ਸਰਕਾਰਾਂ ਇਕੱਲਾ ਹਜੂਮ ਨਾ ਦੇਖਿਆ ਕਰਨ, ਇਕੱਠ ਨਾ ਦੇਖਿਆ ਕਰਨ, ਇਹਨਾਂ ਚੀਜ਼ਾਂ ਤੇ ਸਾਨੂੰ ਸੋਸ਼ਲ ਮੀਡੀਆ ਤੇ ਇਹ ਜਿਹੜਾ ਕੁਝ ਬੋਲ ਰਹੇ ਇਹਨਾਂ ਤੇ ਲਗਾਮ ਦੇਣੀ ਚਾਹੀਦੀ ਹੈ। ਚਲੋ ਘੋੜਿਆਂ ਦੀਆਂ ਦੌੜਾਂ ਹੈ, ਕਬੂਤਰਾਂ ਦੀਆਂ ਬਾਜ਼ੀਆਂ ਹੈ, ਕੁੱਤਿਆਂ ਦੀਆਂ ਦੌੜਾਂ ਹੈ, ਜਾਂ ਹੋਰ ਖੇਡਾਂ ਸਾਡੀਆਂ ਜਿਹੜੀਆਂ ਕਲਚਰ ਆ ਸਾਡਾ, ਉਹਨੂੰ ਪ੍ਰਮੋਟ ਕਰਨਾ ਸਾਡੇ ਵਾਸਤੇ ਚੰਗੀ ਗੱਲ ਹੈ। ਕਿਸੇ ਜਾਨਵਰ ਨੂੰ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਇਹ ਨਹੀਂ ਹੈਗਾ ਵੀ ਇਹਦੇ 'ਚ ਆਹ ਨਸਲ ਹੈ ਜੀ, ਇਹ 'ਚ ਆਹ ਜੀਨ ਹੈ ਜੀ, ਇਹ ਤਾਂ ਘੋੜਾ ਮਿਲਦੇ ਨਹੀਂ, ਇਹ ਤਾਂ ਜੀ ਇਸ ਤਰ੍ਹਾਂ ਦਾ। ਹੁਣ ਜਿਹੜੇ ਬੰਦੇ ਨੂੰ ਇੱਕ ਚੀਜ਼ ਬਾਰੇ ਨੌਲੇਜ ਹੈ, ਦੂਜੇ ਬਾਰੇ ਨਹੀਂ, ਤਾਂ ਉਹ ਹੈਪਨੋਟਾਈਜ਼ਮੈਂਟ ਕਰਦਾ ਲੋਕਾਂ ਨੂੰ, ਮਤਲਬ ਆਪਣੇ ਵੱਲ ਖਿੱਚ ਕੇ ਇੱਕ ਗੁੰਮਰਾਹ ਦਾ ਕੇਂਦਰ ਬਣਾਉਂਦਾ। ਇਸ ਕਰਕੇ ਭਾਈ ਜਿਹੜੇ ਨੌਜਵਾਨ ਮੁੰਡੇ ਆ ਸਾਡੇ, ਉਹਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਪ੍ਰਮੋਟਡ ਬਾਬਿਆਂ ਕੋਲੇ ਦੂਜੇ ਵਿਆਹ ਕਰਾਉਣੇ, ਨਸ਼ੇ ਪ੍ਰਮੋਟ ਕਰਨੇ, ਖੱਚਰਿਆਂ ਨੂੰ ਘੋੜੇ ਦੱਸਣਾ, ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ। ਫਾਰਮ ਬਣੇ ਨਾ, ਚੰਗੇ ਚੰਗੇ ਡਾਕਟਰਾਂ ਕੋਲੇ ਜਿਹੜੇ ਹੈਗੇ ਘੋੜੇ ਨਾ, ਜਿਨ੍ਹਾਂ ਨੂੰ ਨੌਲੇਜ ਹੈ, ਦੰਦ ਵੇਖ ਕੇ ਦੱਸ ਦਿੰਦੇ ਆ ਉਹ ਵੀ ਆਹ ਆਹ ਨਸਲ ਦਾ ਘੋੜਾ ਹੈ, ਆਹ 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 ਚੀਜ਼ ਹੈਗੀ, ਆਹ ਇਹਦਾ ਕੱਦ ਇੰਨਾ ਹੈ, ਇੰਨੇ ਚਿਰ 'ਚ ਇਹ ਮਤਲਬ ਇੰਨੇ ਫੁੱਟ ਦਾ ਹੋ ਜਾਊਗਾ ਉੱਚਾ। ਤਾਂ ਰੱਜੇ ਪੁੱਜੇ ਲੋਕਾਂ ਕੋਲੇ ਬਥੇਰਾ ਕੁਛ ਪਿਆ। ਇਹ ਚਾਰ ਬੰਨ੍ਹ ਕੇ ਉੱਥੇ ਤੂੜੀ ਵਾਲੇ ਚ ਵਿੱਚ ਖਚਰੇ ਤੇ ਇੱਥੇ ਲੋਕਾਂ ਨੂੰ ਮਤਲਬ ਜਿਹੜਾ ਦਿਖਾਉਂਦਾ ਫਿਰਦਾ ਤੇ ਇੱਥੇ ਜਿਹੜਾ ਸਾਡਾ ਹਜੂਮ ਆ ਫਿਰ ਇਕੱਠਾ ਹੋ ਜਾਂਦਾ, ਲਲਕਾਰੇ ਮਾਰਦੇ ਨੇ ਫਿਰ ਉਹ। ਇਸ ਕਰਕੇ ਸਾਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ। ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਭਾਈ, ਇਹਨਾਂ ਨਸ਼ੇੜੀਆਂ ਬਾਬਿਆਂ ਬੂਬਿਆਂ ਦੇ ਮਗਰ ਨਾ ਲੱਗਿਆ ਕਰੋ। ਤੁਹਾਨੂੰ ਸੁਲਫੇ ਤੇ, ਸੂਟੇ ਤੇ, ਭੁੱਕੀ ਤੇ, ਕਾਰਡ ਤੇ, ਇਹ ਤੇ ਲਾ ਦੇਣਗੇ। ਕੋਈ ਡੋਪਾਮਾਈਨ ਨਹੀਂ ਪੈਦਾ ਕਰਦਾ, ਕੋਈ ਕੁਛ ਨਹੀਂ ਕਰਦਾ। ਇਹ ਵਿਹਲੜ ਲੋਕ ਹੈ। ਤੁਸੀਂ ਪੜ੍ਹੋ ਲਿਖੋ, ਆਉਣ ਵਾਲੇ ਅੱਜ ਦੇ ਬੱਚੇ ਕੱਲ੍ਹ ਦੇ ਨੇਤਾ ਬਣੋ, ਲੀਡਰ ਬਣੋ, ਅਫਸਰ ਬਣੋ ਤੇ ਚਹੇਤੇ ਬਣੋ, ਤਾਂ ਕਿ ਜਿਹੜਾ ਪੰਜਾਬ ਆ ਸਾਡਾ ਅੱਗੇ ਲਿਆ ਜਾਵੇ। ਇਹਨਾਂ ਰਾਜਨੀਤਿਕ ਲੀਡਰਾਂ ਨੇ ਤੇ ਬਾਬਿਆਂ ਨੇ ਸਾਡਾ ਬੇੜਾ ਗਰਕ ਕਰਕੇ ਰੱਖਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।